ਹਾਂਜੀ ਦੋਸਤੋ, ਇਸ ਵੇਲੇ ਨਾ ਮੈਂ ਮਲੋਟ ਤੋਂ ਫਾਜ਼ਿਲਕਾ ਰੋਡ ਤੋਂ, ਮਲੋਟ ਤੋਂ ਛੇ ਕਿਲੋਮੀਟਰ ਦੂਰ ਹੈ ਪਿੰਡ ਵਿਰਖੇੜਾ, ਤੇ ਉਹ ਪਿੰਡ ਤੋਂ ਪਹਿਲਾਂ ਹੀ ਕੁਛ ਇਹ ਬਣਿਆ ਹੋਇਆ ਹੈ ਪਿੰਡ, ਮਤਲਬ ਬਾਅਦ ਚ ਆਉਂਦਾ ਇਹ, ਤੋਂ ਪਹਿਲਾਂ ਥੋੜ੍ਹਾ ਜਿਹਾ ਅੱਧਾ ਕਿਲੋਮੀਟਰ ਅੱਗੇ ਹੈ ਸਵਿਮਿੰਗ ਪੂਲ। ਵਿਰਖੇੜੇ ਪਿੰਡ ਦਾ ਮਤਲਬ ਰਕਬਾ ਹੈ ਤੇ ਥੋੜ੍ਹਾ ਜਿਹਾ ਖੇਤ 'ਚ ਬਣਾਇਆ ਰੋਡ ਦੇ ਉੱਤੇ, ਔਰ ਬੜਾ ਵਧੀਆ ਕੀ ਚੀਜ਼ ਹੈ। ਛੋਟੇ ਛੋਟੇ ਬੱਚੇ ਬਹੁਤ ਆਉਂਦੇ ਆ ਇੱਥੇ ਸਾਰਾ ਦਿਨ। ਅੱਜ ਤਾਂ ਥੋੜ੍ਹਾ ਜਿਹਾ ਘੱਟ ਆਏ ਆ। ਇਹਦੇ ਦੋ ਪਾਰਟ ਬਣੇ ਆ, ਇੱਕ ਛੋਟਾ ਬਣਿਆ ਬੱਚਿਆਂ ਵਾਸਤੇ, ਇੱਕ ਇਹ ਵੱਡਾ ਹੈ। ਤੇ ਰੋਜ਼ ਇਹਦਾ ਪਾਣੀ ਸਾਫ਼ ਕੀਤਾ ਜਾਂਦਾ ਹੈ ਤੇ ਫਿਰ ਨਵਾਂ ਪਾਇਆ ਜਾਂਦਾ ਹੈ, ਕਿਉਂਕਿ ਨਾਲ ਝੋਨੇ ਝੋਨੇ ਲੱਗੇ, ਪਾਣੀ ਉੱਧਰ ਵਰਤਿਆ ਜਾਂਦਾ ਹੈ। ਮਤਲਬ ਬਹੁਤ ਵਧੀਆ ਚੀਜ਼ ਆ। ਟਿਵਾਣਾ ਸਾਹਿਬ ਵੀ ਗੱਲਾਂ ਕਰਦੇ ਹੁੰਦੇ ਆ ਸਵੀਮਿੰਗ ਪੂਲ ਦੀਆਂ ਵੀ ਇਹ ਬਹੁਤ ਹੋਣਾ ਜ਼ਰੂਰੀ ਹੈ, ਔਰ ਸਾਡੇ ਪਿੰਡ 'ਚ ਹੈ ਇਹ। ਇੱਥੇ ਖਾਣ ਪੀਣ ਦਾ ਸਮਾਨ ਵੀ ਮਿਲਦਾ ਹੈ, ਉਹ ਲਿਖਿਆ ਵਾ ਪੈਟੀਜ਼ ਪੰਦਰਾਂ ਰੁਪਏ, ਜਾਂ ਠੰਡਾ ਵਗੈਰਾ ਵੀ ਰੱਖਦੇ ਆ ਉਹ ਇੱਥੇ। ਤੇ ਆਉਂਦੇ ਆ ਸ਼ਾਮ ਨੂੰ ਮਲੋਟ ਤੋਂ ਬਹੁਤ ਸ਼ਹਿਰੀ ਲੋਕ ਬਹੁਤ ਆਉਂਦੇ ਆ ਇੱਥੇ, ਜਾਂ ਇੱਧਰ ਲੋਕਲ ਸਾਡੇ ਪਿੰਡ ਵਾਲੇ ਵੀ ਆ ਜਾਂਦੇ ਆ ਕਾਫੀ। ਠੀਕ ਹੈ ਜੀ, ਧੰਨਵਾਦ ਜੀ।